ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆ ਇਹ ਜਿਹੜਾ ਕੱਲ ਰੀਸੈਂਟਲੀ ਕੇਸ ਹੋਇਆ ਸੀਗਾ ਜਿਹਦੇ ਵਿੱਚ ਕਾਫੀ ਜਿਹੜੀ ਸੈਂਸੇਸ਼ਨਲ ਖਬਰਾਂ ਜਿਹੜੀਆਂ ਸੀਗੀਆਂ press ਤੋਂ ਲੱਗੀਆਂ ਸੀਗੀਆਂ ਇਸ ਦੇ ਵਿੱਚ ਅਸੀਂ ਬ੍ਰੇਕਥਰੂ ਕੀਤੀ ਹੈਗੀ ਆ ਇਹ ਮੁਕੱਦਮਾ ਨੰਬਰ 20 ਹੈਗਾ 307 ਦੇ 34 ਆਪੀਸੀ ਦੇ ਆਮ ਜਨਕਤ ਤਹਿਤ ਅਸੀਂ ਜਿਹੜਾ ਸੀਗਾ ਦਰਜ ਕੀਤਾ ਗੁਰਕੀਰਤ ਸਿੰਘ ਜਿਹੜਾ ਇੰਜਰਡ ਸੀਗਾ ਅਮਜੀਠਾ ਰੋਡ ਦੇ ਵਿੱਚ ਹੋਇਆ ਸੀਗਾ ਉਹਦੇ ਵਿੱਚ ਅਸੀਂ ਜਿਹੜਾ ਹੈਗਾ ਅੰਕੁਸ਼ ਪੁੱਤਰ ਜਿਹੜਾ ਹੈਗਾ ਹੈਗਾ ਰਾਸ਼ਕਮਾਰੇ ਨੂੰ ਜਿਹੜਾ ਹੈਗਾ ਫੜ ਲਿਆ ਗ੍ਰਿਫਟਾਰ ਕਰ ਲਿਆ ਤੇ ਇਹਨਾਂ ਦੇ ਜਿਹੜੇ ਘਰ ਜਿਹੜਾ ਨੇ ਇਟਾਂ ਰੋਣਾ ਮਾਰੀਆਂ ਸੀਗਾ ਉਹਨਾਂ ਵੀ ਬੰਦੇ ਜਿਹੜੇ ਸੀਗੇ ਉਹ ਵੀ ਫੜ ਲਏ ਹੈ ਜੀ। ਕ੍ਰਾਸ ਕੇਸ ਦੇ ਵਿੱਚ ਉਹ ਵੀ ਜਿਹੜੇ ਹੈਗੇ ਆ ਰੋਹਿਤ ਤੇ ਸ਼ਾਜਾਦ ਜਿਹੜੇ ਹੈਗੇ ਆ ਦੋਨੇ ਬੰਦੇ ਜਿਹੜੇ ਆ ਗ੍ਰਿਫਤਾਰ ਕਰ ਲਏ। ਸਰ ਚਾਹਵਾਂਗੇ ਇੱਕ ਬੜੀ ਵਿਸਥਾਰ ਚ ਦੱਸ ਦੋ ਕਿ ਹੋਇਆ ਕੀ ਸੀਗਾ। ਵਿਸਥਾਰ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਆਈ ਸੀਗੀ ਕਿ ਜਿਹੜਾ ਆਪਣਾ ਅੰਕੁਸ਼ ਹੈਗਾ ਇਹਨਾਂ ਨੇ ਰਿਪੋਰਟ ਕੀਤੀ ਸੀਗੀ ਸਾਡੇ ਘਰ ਦੇ ਉੱਤੇ ਜਿਹੜੇ ਕਈ ਲੋਕਾਂ ਨੇ ਹਮਲਾ ਕੀਤਾ। ਇਲਾਕਾ ਕਿਹੜਾ? ਇਲਾਕਾ ਜਿਹੜਾ ਹੈਗਾ ਆਪਣਾ ਕੁੰਡੇ ਕੁੰਡੇ ਵਾਲਾ ਖੂਹ ਜਿਹੜਾ ਹੈਗਾ ਆਪਣੇ ਫਾਜੀਟਾ ਰੋਡ 88 ਫੁੱਟ ਦੇ ਉੱਤੇ ਪੈਂਦਾ ਹੈਗਾ ਉੱਥੇ ਇਹਨਾਂ ਨੇ ਇਨਫਾਰਮੇਸ਼ਨ ਦਿੱਤੀ ਕਿ ਸਾਡੇ ਘਰ ਪ੍ਰਾਗੈਸ ਮੈਂ ਉਦੋਂ ਵੀ ਮੌਕੇ ਤੇ ਜਾ ਕੇ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕੀਤੀ ਸੀਗੀ ਕਿ ਇਹ ਤੇ ਬਹੁਤ ਜਲਦੀ ਹੈਗਾ ਹਜੇ ਕਿਉਂਕਿ ਸਾਨੂੰ ਉੱਥੇ ਮੌਕੇ ਦੇ ਹਾਲਾਤ ਦੇ ਮੁਤਾਬਕ ਜਿਹੜਾ ਸੀਗਾ ਔਰ ਵੈਰੀਫਿਕੇਸ਼ਨ ਜੋ ਗੱਲਾਂ ਦੱਸ ਰਹੇ ਸੀਗੇ ਉਹ ਮੌਕੇ ਤੇ ਵੈਰੀਫਾਈ ਨਹੀਂ ਸੀ ਹੋ ਰਹੀਆਂ ਸੋ ਸਾਨੂੰ ਲੱਗ ਰਿਹਾ ਸੀ ਕਿਤੇ ਨਾ ਕਿਤੇ ਪੀਏ ਜਿਹੜੀ ਕਹਾਣੀ ਜਿਹੜੀ ਹੈਗੀ ਹੈ ਹੋਰ ਕਿਸੇ ਪਾਸੇ ਨੂੰ ਸੋ ਇਸ ਤਰ੍ਹਾਂ ਥੋੜਾ ਜਿਹਾ ਅਸੀਂ ਜਿਹੜੀ ਹੈ ਸੀਸੀਟੀਵੀ ਫੁਟੇਜ ਨੂੰ ਖੰਘਾ ਲਿਆ ਹੋਰ ਵੀ ਲੋਕਲ ਇਨਫਾਰਮੇਸ਼ਨ ਉਥੋਂ ਗੈਦਰ ਕੀਤੀ ਔਰ ਟੈਕਨੀਕਲ ਅਸਿਸਟੈਂਸ ਦੇ ਨਾਲ ਅਸੀਂ ਇਸ ਜਿਹੜੀ ਸੀਗੀ ਆ ਇੱਕ ਕੇਸ ਨੂੰ ਬੜੀ ਛੇਤੀ ਜਿਹੜਾ ਹੈਗਾ ਉਹ ਆਪਣਾ ਇਸ ਕਨਕਲੂਜਨ ਤੇ ਨਿਕਲ ਗਏ ਕਿ ਇਹ ਜਿਹੜਾ ਹੈਗਾ ਜਿਹੜਾ ਇਹਨਾਂ ਨੇ ਕਹਾਣੀ ਦੱਸੀ ਹੈਗੀ ਆ ਇਹ ਕਹਾਣੀ ਕੁਸ਼ ਹੋਰ ਹੈਗੀ ਆ ਸੋ ਕਹਾਣੀ ਜਿਹੜੀ ਸੀਗੀ ਜਿਹੜਾ ਇੰਜਰਡ ਬੰਦਾ ਸੀਗਾ ਉਹ ਜਿਹੜਾ ਅੰਕੁਸ਼ ਹੁਣਾ ਵੱਲੋਂ ਕੀਤਾ ਗਿਆ ਜਦਕਿ ਅੰਕੁਸ਼ ਹੁਣੀ ਆਪਣੇ ਆਪ ਨੂੰ ਦੱਸ ਰਿਹਾ ਕਿ ਸਾਡੇ ਘਰ ਆ ਕੇ ਪਏ ਨੇ ਜਰ ਕੀ ਜਿਹੜਾ ਇੰਜਰਡ ਬੰਦਾ ਹੈਗਾ ਇਹ ਅੰਕੁਸ਼ ਹੋਣਾ ਦੀ ਪਾਰਟੀ ਵੱਲੋਂ ਹੀ ਕੀਤਾ ਗਿਆ ਸੀਗਾ ਨਾਲ ਇਹਨਾਂ ਦੇ ਵਿੱਚ ਇੱਕ ਹੋਰ ਬੰਦਾ ਜਿਹੜਾ ਹੈਗਾ ਆ ਉਹਦਾ ਮੈਂ ਨਾਂ ਨਹੀਂ ਡਿਸਕਲੋਸ ਕਰ ਸਕਦਾ ਕਿਉਂਕਿ ਸਾਡੀਆਂ ਰੇਟਿੰਗ ਪਾਰਟੀਆਂ ਗਈਆਂ ਉਹਨਾਂ ਸਾਡਾ ਕੇਸ ਖਰਾਬ ਹੋਏਗਾ ਉਹਦੇ ਨਾਲ ਉਹਨੂੰ ਵੀ ਆਇਡੈਂਟੀਫਾਈ ਕਰ ਲਿਆ ਗਿਆ ਤੇ ਜਿਹੜਾ ਦੂਸਰਾ ਇਹਨਾਂ ਜਿਹੜੇ ਘਰ ਤੇ ਜਿਹੜਾ ਇਹਨਾਂ ਨੇ ਆ ਕੇ ਤੋੜਪੁੱਟ ਕੀਤੀ ਸੀ ਉਹ ਵੀ ਬੰਦੇ ਜਿਹੜੇ ਆ ਕ੍ਰਾਸ ਕੇਸ ਦੇ ਵਿੱਚ ਗ੍ਰਿਫਤਾਰ ਕਰ ਸਰ ਆਪ ਨੇ ਇਹਦੇ ਬੁਲਾ ਕਰਾਇਆ ਨਹੀਂ ਨਹੀਂ ਆਪ ਨੇ ਇਹੀ ਕਰਵਾਇਆ ਇਹਨਾਂ ਨੇ ਹਮਲਾ ਬਟ ਇਹਨਾਂ ਨੇ ਜਿਹੜੀ ਇਨਫਾਰਮੇਸ਼ਨ ਸਟਾਰਟਿੰਗ ਕਿ ਸਟਾਰਟਿੰਗ ਚ ਇਨਫਾਰਮੇਸ਼ਨ ਦਿੱਤੀ ਔਰ ਵਿਹਾਵ ਨਾ ਦਿੱਤੀ ਕਿ ਇਹਨਾਂ ਦੇ ਲੱਗ ਰਹੇ ਸੀ ਕਿ ਇਹ ਵਿਕਟਮ ਹੈਗੇ ਨੇ ਜਦਕਿ ਇਹ ਜਿਹੜੇ ਹੈਗੇ ਨੇ ਇੱਕ ਕੇਸ ਦੇ ਵਿੱਚ ਜਿਹੜੇ ਹੈਗੇ ਨੇ ਅਕਿਊਜ਼ਡ ਨੇ ਆਪਣੇ ਆਪ ਨੂੰ ਅਕਿਊਜ਼ ਤੋਂ ਪਹਿਲਾਂ ਬੁਲਾ ਕੇ ਆਪਣੇ ਆਪ ਨੂੰ ਪਹਿਲਾਂ ਇਨਫੋਰਮੇਸ਼ਨ ਦੇ ਕੇ ਕੋਸ਼ਿਸ਼ ਕਰਨ ਦੀ ਤਾਕਤ ਕੀਤੀ ਕਿ ਅਸੀਂ ਵਿਕਟਮ ਹੈਗੇ ਆਂ ਜਦਕਿ ਉਹ ਵਿਕਟਮ ਨਹੀਂ ਸੀ ਪਰ ਪਹਿਲੇ ਇਹਨਾਂ ਨੇ ਆਪ ਹੀ ਹਮਲਾ ਕੀਤਾ ਧੰਨਵਾਦ ਨਹੀਂ ਹਮਲਾ ਦੂਜੀ ਪਾਰਟੀ ਨੇ ਕੀਤਾ ਪਰ ਐਗਰੈਸਿਵ ਇਹ ਸੀਗੇ ਹਮ ਐਗਰੈਸਿਵ ਜਿਹੜੇ ਸੀਗੇ ਉਹ ਇਹ ਸੀ ਕਿ ਇਹਨਾਂ ਨੇ ਗੋਲੀ ਚੱਲੀ ਵਾਕੇ ਚੱਲੀ ਹੈ ਗੋਲੀ ਚੱਲੀ ਤਾਂ ਗੁਰਕੀ ਸਿੰਘ ਇੰਜਰਡ ਹੋਇਆ ਜੀ ਗੋਲੀ ਕਿਹੜੇ ਬੰਦੇ ਵੱਲੋਂ ਚੱਲਦੀ ਹੈ ਜਿਹਨੇ ਜਿਨ੍ਹਾਂ ਨੂੰ ਜਿਹੜੇ ਵਿਕਟਮ ਜਿਹੜੇ ਹੈਗੇ ਨੇ ਜਿਹੜੇ ਆਪਣੇ ਆਪ ਨੂੰ ਵਿਕਟਮ ਦੱਸ ਰਹੇ ਸੀਗੇ ਉਸ ਪਾਰਟੀ ਵੱਲੋਂ ਜਿਹੜੀ ਹੈ ਗੋਲੀ ਜਿਹੜੀ ਹੈ ਚਲਾਈ ਗਈ ਕਿੱਧਰ ਉਹਨਾਂ ਨੇ ਖੋਲ ਵੀ ਦਿੱਤੇ ਫਿਰ ਚਾਰ ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਪਾਰਟ ਆਫ ਇਨਵੈਸਟੀਗੇਸ਼ਨ ਹੈਗੀ ਹੈ ਤੁਸੀਂ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ ਜਿਹੜੀ ਵਿਕਟਮ ਪਾਰਟੀ ਆਪਣੇ ਆਪ ਨੂੰ ਤੁਹਾਨੂੰ ਵਿਕਟਮ ਦੱਸ ਰਹੀ ਸੀਗੀ ਅੱਜ ਉਹ ਅਕਿਊਜ਼ਡ ਨੇ ਸੋ ਕਹਾਣੀ ਜੋ ਤੁਹਾਨੂੰ ਦੱਸੀ ਗਈ ਆ ਉਹ ਦੂਸਰੇ ਤਰੀਕੇ ਨਾਲ ਹੈ ਪੁਲਿਸ ਨੂੰ ਨਹੀਂ ਸਾਰਿਆਂ ਨੂੰ ਮੌਕੇ ਤੇ ਜਿਹੜੇ ਵੀ ਗਏ ਜਿੰਨੇ ਵੀ ਬਤਰਕਾਰ ਸਾਰੇ ਭਾਈ ਜਾਲਾ ਸਾਰਾ ਉੱਤੇ ਸੀਗਾ ਉਹਨਾਂ ਨੇ ਇਸ ਤਰੀਕੇ ਨਾਲ ਪਿਕਚਰ ਜਿਹੜੀ ਸੀਗੀ ਇੱਕ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਜਿਹੜੀ ਇੱਥੇ ਬਹੁਤ ਵੱਡੀ ਜਿਹੜੀ ਲੜਾਈ ਹੋਈ ਆ ਇਹ ਹੋਈ ਆ ਬਟ ਅਲਟੀਮੇਟਲੀ ਸ਼ਾਮਾਂ ਤੱਕ ਅਸੀਂ ਇੱਕ ਕਨਕਲੂਜਨ ਕੱਢ ਲਿਆ ਸੀਗਾ ਕਿ ਗੱਲ ਜਿਹੜੀ ਹੈਗੀ ਅਲਟੀਮੇਟਲੀ ਇਹ ਜਿਹੜੇ ਹੈਗੇ ਨੇ ਇਹ ਕਹਾਣੀ ਹੋਰ ਸਰ ਯਕ ਸਮਝਾਉਣ ਦੀ ਪਿਕਚਰ ਜਿਹੜੀ ਬਣਾਣੀ ਬਹੁਤ ਉਹ ਮੁਸ਼ਕਲ ਹੈ ਯਕਦਮ ਕੀ ਇਹਨਾਂ ਦਾ ਪਹਿਲੇ ਪਲਾਨ ਸੀ ਕਿ ਸਾਡੇ ਤੇ ਹਮਲਾ ਹੋਏਗਾ ਤੇ ਅਸੀਂ ਇਸ ਤਰੀਕੇ ਨਾਲ ਜਾਰੀ ਕਰਾਂਗੇ ਗੱਲ ਉਹੀ ਹੈਗਾ ਅੱਜ ਕੱਲ ਬਹੁਤ ਜਿਹੜਾ ਟੈਕਨੀਕੀ ਯੋਗ ਹੈਗਾ ਬਹੁਤ ਜ਼ਿਆਦਾ ਜਿਹੜੀਆਂ ਐਡਵਾਂਸਮੈਂਟ ਹੈਗੀਆਂ ਨੇ ਸੋ ਕਿ ਇਮੀਡੀਏਟਲੀ ਜਿਹੜੇ ਹੈਗਾ ਵਾਰਦਾਤ ਕਰਕੇ ਆਪਣੇ ਆਪ ਨੂੰ ਜਿਹੜਾ ਹੈਗਾ નિર્ਦੋਸ਼ ਸਾਬਤ ਕਰਨ ਦੇ ਲਈ ਇਨਫੋਰਮੇਸ਼ਨ ਪਹਿਲਾਂ ਪੁਲਿਸ ਨੂੰ ਦੇ ਕੇ ਆਪਣੇ ਬਿਹਤਰ ਤਰੀਕੇ ਦੇ ਨਾਲ ਇਨਫੋਰਮੇਸ਼ਨ ਨੂੰ ਜਨਰੇਟ ਕਰਦੇ ਨੇ ਸੋ ਉਸ ਚੀਜ਼ ਨੂੰ ਉਹਨਾਂ ਨੇ ਕਰੀ ਹੈ ਵਿਆਪਨ ਕਿੰਨਾ ਦਾ ਜਿੱਤ ਤੋਂ ਗੋਲੀਆਂ ਚਲਾਈਆਂ ਮੈਂ ਉਹੀ ਕਹਿ ਰਿਹਾ ਨਾ ਉਹਨੂੰ ਪਾਰਟੀ ਦੇ ਫੰਡ ਗਏ ਹੋਏ ਨੇ ਇੱਕ ਬੰਦਾ ਜਿਹੜਾ ਆਈਡੈਂਟੀਫਾਈ ਕਰ ਲਿਆ ਜਿੰਨੇ ਚਲਾਈਆਂ ਗੋਲੀ ਕਿੰਨੇ ਗਨ ਛੋਰ ਹੋਏ ਸਾਰੇ ਕਾਬੂ ਕਿੰਨੇ ਗਨ ਛੋਰ ਹੋਏ ਉੱਥੇ ਸਾਨੂੰ 4 ਖੋਲ ਮੌਕੇ ਤੋਂ ਮਿਲੇ ਸੀ ਸਰ ਇਹਨਾਂ ਨੇ ਆਪ ਹੀ ਫਿਰ ਆਪਣੇ ਉਨੂੰ ਗੋਲੀ ਮਾਰਨ ਲਈ ਸੀ ਇੱਕ ਤਰ੍ਹਾਂ ਦੀ ਨਹੀਂ ਗੋਲੀ ਚੱਲੀ ਗੋਲੀ ਲੱਗ ਗਈ ਅੱਛਾ ਗੋਲੀ ਚਲਾਈ ਹੈ ਜਿਹੜੀਆਂ ਇਹਨਾਂ ਨੇ ਉਹ ਦੂਸਰੀ ਪਾਰਟੀ ਤੇ ਲੱਗੀ ਹੈ। ਟੋਟਲ ਸੋ ਕਿੰਨੇ ਗੱਬੋ ਕਿਤੇ ਕਿੰਨੇ ਟੋਟਲ ਹੁਣ ਤੱਕ ਜਿਹੜੇ ਹੈਗੇ ਆ ਜਿਹੜੇ ਇੱਕ ਜਿਹੜਾ ਇੰਜਰਡ ਹੈਗਾ ਉਹ ਤੇ ਦੋ ਹੋਰ ਰਤੇ ਇੱਕ ਪਾਸੇ ਤਿੰਨ ਬੰਦੇ ਫੜੇ ਗਏ ਹੈਗੇ ਨੇ ਤੇ ਇੱਕ ਪਾਸੇ ਇੱਕ ਇਹ ਦੋਨੋਂ ਪਾਰਟੀਆਂ ਦੇ ਪਹਿਲਾਂ ਕੋਈ ਵਾਦੇ ਹੈਗੇ ਪਹਿਲਾਂ ਇਹਨਾਂ ਦੇ ਪਰਚੇ ਸੀਗੇ ਆਪਸ ਦੇ ਵਿੱਚ ਨੰਦੀ ਰੰਜੇ ਸਾਹੀ ਸੀ। ਹੁਣ ਦੋਨੋਂ ਪਾਰਟੀਆਂ ਦੇ ਪਰਚੇ ਤੇ ਕੀ ਕੀਤਾ ਕਰਾਸ ਕੇਸ ਹੋ ਜਾਂਦਾ ਦੋਨੋਂ ਪਾਰਟੀਆਂ ਦੇ ਜਿਹੜਾ ਐਗਰੈਸਿਵ ਸੀਗਾ ਉਹਦੇ ਤੇ ਜਿਹੜਾ ਹੈਗਾ ਆ ਪਹਿਲਾ ਉਹਨੂੰ ਜਿਹੜਾ ਹੈ ਪੰਜਰਾ ਫੱਟਰ ਉਹਦੇ ਤੇ ਵੀ ਪਰਸੈਂਟੇਜ ਕੀਤਾ ਲੱਕੀ ਨਹੀਂ ਜਿਹੜਾ ਜਿੰਨੇ ਜਿਹਦਾ ਜੋ ਜੋ ਰੋਲ ਹੈਗਾ ਮੈਂ ਫੱਟੜ ਵਾਲੇ ਨੂੰ ਨਹੀਂ ਕਹਿ ਰਿਹਾ ਮੈਂ ਜਿਹਦਾ ਜੋ ਜੋ ਰੋਲ ਹੈਗਾ ਜਿਹਦਾ ਸਾਰਿਆਂ ਦਾ ਜਿੰਨੇ ਸਰ ਇੱਕ ਮਿੰਟ ਖੰਦ ਲੱਕੀ ਰਣਜੀਤ ਸ਼ਾਹ ਦੀ ਮੈਚ ਚੱਲ ਪਈ ਨਹੀਂ ਹੈ ਵੈਸੇ ਪੁੱਛੋ ਕੱਲ੍ਹ ਵਾਰ ਸਰ ਇਹਨਾਂ ਦੀ ਰਣਜੀਤ ਚੱਲ ਕੀ ਰਹੀ ਆ ਅਪਰ ਸਰ ਰਣਜੀਤ ਹੈ ਥੋੜੀ ਪਰਸਨਲ ਹੈਗੀ ਆ ਉਹ ਮੈਂ ਓਪਨਲੀ ਨਹੀਂ ਡਿਸਕਲੋਸ ਕਰਦਾ